ਮੰਮੀ, ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ, ਪਰ ਤੁਸੀਂ ਗੁੱਸੇ ਨਾ ਹੋਇਓ ਵੀ ਤੇ ਨਾ ਤੁਸੀਂ ਬਾਅਦ ਚ ਗਾਲਾਂ ਹੀ ਕੱਢਿਓ ਵੀ।
ਨਹੀਂ, ਤੂੰ ਗੱਲ ਤੇ ਕਰ, ਕਿਹੜੀ ਆ ਗੁੱਸੇ ਹੋ- ਹੋਣ ਵਾਲੀ? ਤੇਰੇ ਡੈਡੀ ਨੇ ਕੁਛ ਆਖਿਆ? ਕਿੰਨੇ ਆਖਿਆ ਵਾ?
ਨਹੀਂ, ਡੈਡੀ ਨੇ ਨੀ ਕੁਛ ਵੀ ਕਿਹਾ ਵੀ। ਮੈਂ ਨਾ ਅਭੀ ਨੂੰ ਜਦੋਂ ਸੱਦਣ ਚੱਲੀ ਸੀ ਤੇ ਮੈਂ ਚੱਲ ਭਾਬੀ ਨੂੰ ਮਿਲ ਲੈਣੀ, ਭਾਬੀ ਸਾਹਮਣੇ ਖਲੋਤੇ ਰਸੋਈ ਦੇ ਬੂਹੇ ਅੱਗੇ, ਤੇ ਉਹ ਨਾ ਬੋਲਣ ਦੀ ਗੱਲ ਤੇ ਵੱਖਰੀ ਰਹੀ, ਉਹਨਾਂ ਨੇ ਮੈਨੂੰ ਨਾ ਬਾਹੋਂ ਫੜ ਕੇ ਬਾਹਰ ਕੱਢਿਆ ਵਾ ਕਿ ਤੂੰ ਇੱਧਰ ਲੈਣ ਕੀ ਆਈ ਆ।
ਬਹੁਤ ਸੋਹਣੀ ਗੱਲ ਕੀਤੀ। ਜਦੋਂ ਤੈਨੂੰ ਮੈਂ ਡੱਕਦੀ ਰਹਿਨੀ ਆ ਵੀ ਨਾ ਉਧਰ ਜਾਇਆ ਕਰ, ਨਾ ਜਾਇਆ ਕਰ, ਤੇ ਤੂੰ ਫੇਰ ਮੇਰੇ ਤੋਂ ਚੋਰੀ ਭਾਬੀ ਕੋਲੋਂ ਤੇਰੀਆਂ ਬਾਹਾਂ ਆਕੜੀਆਂ ਈ ਵੀ ਤੂੰ ਉਹਨੂੰ ਮਿਲਣ ਚਲ ਗਈ ਹਾਂ।
ਮੇਰਾ ਬੜਾ ਮਨ ਦੁਖੀ ਹੋਇਆ। ਮੈਂ ਤੇ ਚਲੋ ਤੁਹਾਨੂੰ ਪਤਾ ਮੇਰੇ ਮਨ 'ਚ ਤੇ ਇਹੋ ਜਿਹਾ ਹੈ ਹੀ ਨਹੀਂ ਆ, ਜਿੱਦਾਂ ਮਰਜ਼ੀ ਆ ਹੁਣ ਸਾਹਮਣੇ ਖਲੋਤੀ ਆਖਣਾ ਵਾ ਕੁੜੀ ਘਰੋਂ ਹੋ ਕੇ ਚਲ ਗਈ ਆ, ਵਿਹੜੇ 'ਚ ਤੁਰੀ ਫਿਰਦੀ ਸੀ ਤੇ ਉਹਦਾ ਹੱਕ ਨਹੀਂ ਬਣਦਾ ਮੈਨੂੰ ਕਵਾਉਣ ਦਾ। ਆਪਣਾ ਇਹਦੇ ਮਨ ਦੇ ਵਿੱਚ ਇਹੋ ਜਿਹਾ ਹੈ ਹੀ ਨਹੀਂ ਆ ਵੀ ਕਿਸੇ ਦੇ ਨਾਲ ਸ਼ਰੀਕਾ ਕਰੀਏ ਵੀ।
ਤੇਰੇ ਮਨ 'ਚ ਨਹੀਂ ਹੈਗਾ, ਉਹਦੇ 'ਚ ਤੇ ਹੈਗਾ ਨਾ। ਉਹ ਤਾਂ ਸ਼ਰੀਕਾ ਪੂਰਾ ਕਰਕੇ ਬੈਠੀ ਆ ਨਾ। ਉਹਨੇ ਤੇ ਨਹੀਂ ਨਾ ਢਿੱਡੋਂ ਗਵਾਈ ਕੁੰਡੀ, ਉਹਨੇ ਐ ਬੰਨ ਕੇ ਰੱਖੀ ਆ ਵੀ ਇਹ ਜਿੱਦਾਂ ਮੈਂ ਪਹਿਲਾਂ ਇਹਦੇ ਨਾਲ ਸਮਝਦੀ ਰਹੀ, ਉਹ ਸਮਝਦੀ ਤੈਨੂੰ।
ਮੈਂ ਤੁਹਾਨੂੰ ਦੱਸਣਾ ਨਹੀਂ ਤੇ ਫਿਰ ਮੈਂ ਹਾਂ ਮੇਰੇ ਮਨ 'ਚ ਗੱਲ ਇਹ ਨਾ ਵਡੂ ਵਡੂ ਕਰਦੀ ਰਹਿਣੀ ਆ, ਤੁਹਾਡੇ ਨਾਲ ਕਰ ਲੈਣੀ ਤੇ ਇਹ ਨਾ ਹੋਵੇ ਹੁਣ ਤੁਸੀਂ ਭਾਬੀ ਨਾਲ ਲੜਨ ਲੱਗ ਪਿਓ ਵੀ।
ਮੈਂ ਭਾਬੀ ਨਾਲ ਕੀ ਲੜਨਾ ਵਾ? ਜੋ ਲੜਨ ਜੋਗੇ ਤੇ ਤੂੰ ਛੱਡਿਆ ਹੀ ਨੀਗਾ। ਮੈਂ ਤੈਨੂੰ ਮੰਨਦੀ ਰਹਿਨੀ ਤੇ ਤੂੰ ਬਦੋ ਬਦੀ ਜਾਂਦੀ, ਫਿਰ ਹੁਣ ਇਹੋ ਕੁ ਕਰਵਾਉਣਾ ਹੀ ਚੰਗਾ ਹੋਇਆ ਕਰੋ।
ਮੈਂ ਤਾਂ ਸੋਚਿਆ ਮਿਲ ਆਉਣੀ ਆ, ਮੁੜ ਕੇ ਨਾ ਗੱਲਾਂ ਕਰਨੀਆਂ ਵੀ ਕੁੜੀ ਸ਼ਰੀਕੇ ਕਰਦੀ ਆ।
ਤੇ ਮੈਂ ਇੱਕ ਗੱਲ ਨਹੀਂ ਵੀ ਤੇਰੀ ਸੱਸ ਨੇ ਤੇ ਨਹੀਂ ਵੇਖਿਆ ਕਿਤੇ, ਅਭੀ ਨੇ ਤੇ ਨਹੀਂ ਵੇਖ ਲਿਆ? ਜੇ ਉਹ ਵੇਖ ਲੈਂਦੀ ਫੇਰ ਸਾਡੇ ਕੀ ਲੜ ਪੱਲੇ ਰਹਿਣਾ ਤੇ ਮੇਰੇ ਹੁੰਦਿਆਂ ਨਹੀਂ ਇਹ ਬਾਦੀ ਤੇ ਮਗਰੋਂ ਕੀ ਕਰਦੀਆਂ ਹੋਣਗੀਆਂ।
ਨਹੀਂ, ਉਹਨਾਂ ਨੇ ਨਹੀਂ ਵੇਖਿਆ ਸੀ, ਉਹ ਤੇ ਉਦੋਂ ਤੁਹਾਡੇ ਲਾਗੇ ਬੈਠੇ ਸੀ।
ਚੱਲ ਤਾਂ ਵੀ ਸ਼ੁਕਰ ਚੱਲ ਤਾਂ ਵੀ ਸ਼ੁਕਰ ਹੋਇਆ। ਮੈਂ ਸ਼ਾਇਦ ਅਗਲੀ ਦੇ ਕੰਨ ਆਵਾਜ਼ ਪੈ ਗਈ ਤੇ ਉਹਨੇ ਕਹਿਣਾ ਉਹ ਗੱਲ ਮਹਾ ਚੰਗੀ ਭਲੀ ਹੋਈ ਆ, ਚੰਗੀਆਂ ਭਲੀਆਂ ਗੱਲਾਂ ਬਾਤਾਂ ਕਰਦੀ।
ਨਹੀਂ, ਉਹ ਤੁਹਾਡੇ ਨਾਲ ਗੱਲੀਂ ਪਏ ਸੀ ਤੇ ਅਭੀ ਹੁਣੀ ਬਾਹਰ ਸੀ।
ਚੱਲ ਇਹ ਵੀ ਚੰਗਾ ਪੁੱਤ, ਮੈਂ ਤਾਂ ਨਹੀਂ ਵਧੀਆ ਹੋ ਗਿਆ।
ਇੱਧਰ ਆ ਨੀ, ਮੇਰੀ ਗੱਲ ਸੁਣ ਜਰਾ ਕੁ।
ਹਾਂਜੀ ਆਂਟੀ ਜੀ।
ਇਹ ਕਿਰਾਇਆ ਦੇ ਮੈਨੂੰ, ਚੌ ਮਹੀਨੇ ਦਾ ਕਿਰਾਇਆ ਹੋ ਗਿਆ ਤੇਰੇ ਕੋਲ।
ਆਂਟੀ ਜੀ, ਕਿਰਾਇਆ ਮੈਂ ਦੇ ਦੂੰਗੀ, ਤੁਹਾਨੂੰ ਤੇ ਪਤਾ ਹੀ ਆ ਪਹਿਲਾਂ ਮੈਂ ਕਿੰਨੀ ਬਿਮਾਰ ਰਹੀ ਆ, ਫਿਰ ਮੇਰਾ ਘਰ ਵਾਲਾ ਕਿੰਨਾ ਬਿਮਾਰ ਆ, ਪੈਸੇ ਤੇ ਉੱਧਰ ਬੜੇ ਲੱਗੇ ਸੀਗੇ। ਕੋਈ ਗੱਲ ਨਹੀਂ, ਮੈਂ ਤੁਹਾਡਾ ਕਿਰਾਇਆ ਦੇ ਦੂੰਗੀ।
ਸੂਟ ਤੇਰੇ ਕੋਲ ਅੰਸਰ ਨੇ ਪਾਈ ਜਾਂਦੇ ਤੇ ਤੈਨੂੰ ਕਿਰਾਇਆ ਦੇਣ ਦਾ ਨੀ ਚੇਤਾ?
ਲੈ ਆਂਟੀ ਜੀ, ਹੁਣ ਸੂਟ ਤੇ ਪਾਉਣੇ ਹੀ ਹੁੰਦੇ ਆ।
ਪਾ- ਪਾਈ ਦੇ ਘਰ ਦੇ ਸਿਰ ਤੇ, ਜੇ ਕੋਲ ਪੈਸੇ ਨੀ ਤੇ ਪਾਈ ਅਹ, ਸੂਟ ਕਿੱਥੇ ਪੈ ਜਾਂਦੇ ਆ?
ਕੋਈ ਗੱਲ ਨਹੀਂ ਆਂਟੀ ਜੀ, ਮੈਂ ਦੇ ਦੂੰਗੀ ਤੁਹਾਡਾ ਕਿਰਾਇਆ, ਮੈਨੂੰ ਵੀ ਪਤਾ ਵੀ ਦੇਣ ਵਾਲੇ ਆ।
ਅਹ, ਅਹ, ਪ੍ਰਾਹੁਣੇ ਤੇਰੇ ਕੋਲ ਅੰਸਰ ਨੇ ਆਉਂਦੇ ਰੋਜ਼, ਤੂੰ ਤੁਰੇ ਰਹਿੰਦੀ ਤੇ ਕਿਰਾਇਆ ਕਿਉਂ ਨੀ ਤੇਰੇ ਕੋਲ ਬਣਦਾ?
ਪ੍ਰਾਹੁਣੇ ਹੁਣ ਜਿੰਨੇ ਵੀ ਕਿਸੇ ਨੇ ਆਉਣਾ ਤੇ ਹੁੰਦਾ ਹੀ ਆ ਨਾ, ਹੁਣ ਪਤਾ ਹੀ ਉਹਨਾਂ ਨੂੰ ਠੀਕ ਨਹੀਂ ਆ ਤੇ ਪਤਾ ਲੈਣ ਤੇ ਕਿਸੇ ਨੇ ਆਉਣਾ ਹੀ ਹੁੰਦਾ ਵਾ। ਤੇ ਕੋਈ ਨਹੀਂ, ਮੈਂ ਕਿਰਾਇਆ ਤੁਹਾਡਾ ਦੇ ਦੂੰਗੀ।
ਤੂੰ ਕੋਟ ਲੱਲਾ ਹੋਰ ਕਿਸੇ ਬੰਨੇ ਕਮਰੇ ਤੇ ਮੇਰਾ ਕਿਰਾਇਆ ਸੁੱਟ ਇੱਥੇ, ਮੈਨੂੰ ਨੀ ਵਾਰਾ ਖਾਂਦਾ।
ਚਲੋ ਕੋਈ ਗੱਲ ਨਹੀਂ ਆਂਟੀ ਜੀ, ਮੈਂ ਦੇ ਦਿੰਦੀ।
ਆਹੋ, ਕਿਰਾਇਆ ਦੇ ਤੇ ਜਿੱਧਰ ਮਰਜ਼ੀ ਕਮਰਾ ਲੈ ਤੇ ਉੱਥੇ ਰਹੋ ਕਿਰਾਏ ਤੇ। ਤੂੰ ਨਹੀਂ ਪੈਸੇ ਦੇਣੇ ਤੇ ਤੂੰ ਅਹ, ਹੈਗੀ ਆ ਸੂਟ ਬੂਟ ਪਾਉਣ ਵਾਲੀ ਤੇ ਫੇਰੇ ਤੋਰੇ ਵਾਲੀ ਆ, ਕਿਰਾਇਆ ਦੇਣ ਵਾਲੀ ਨਹੀਂ ਤੂੰ ਹੈਗੀ।
ਮੈਂ ਇੱਕ ਨਹੀਂ ਆਂਟੀ ਜੀ, ਏਦਾਂ ਨਾ ਕਰੋ, ਮੈਂ ਇੱਕ ਦੋਵਾਂ ਦਿਨਾਂ 'ਚ ਤੁਹਾਡੇ ਸਾਰੇ ਪੈਸੇ ਦੇ ਦਿੰਦੀ ਹਾਂ।
ਦੋਹਾਂ ਦਿਨਾਂ 'ਚ ਮੈਨੂੰ ਪੈਸੇ ਚਾਹੀਦੇ ਆ, ਨਹੀਂ ਤੇ ਆਪਣਾ ਬੋਰੀ ਬਿਸਤਰਾ ਚੁੱਕ ਤੇ ਜਿੱਧਰ ਮਰਜ਼ੀ ਜਾ।
ਚਲੋ ਕੋਈ ਨਹੀਂ, ਮੈਂ ਦੇ ਦੂੰਗੀ ਤੁਹਾਨੂੰ, ਦੋਵਾਂ ਦਿਨਾਂ 'ਚ ਹੀ ਦੇ ਦੂੰ।
ਆਹੋ, ਦੋਹਾਂ ਦਿਨਾਂ 'ਚ ਪੈਸੇ ਚਾਹੀਦੇ ਸਾਨੂੰ।
ਦੱਸ ਆਂਟੀ ਤੇ ਹੁਣ ਕਹਿੰਦੀ ਆ ਵੀ ਮੈਨੂੰ ਦੋਵਾਂ ਦਿਨਾਂ 'ਚ ਹੀ ਚਾਹੀਦੇ, ਤੇ ਦੋਵਾਂ ਦਿਨਾਂ 'ਚ ਦੱਸ ਇਹਨੂੰ ਮੈਂ ਕਿੱਥੋਂ ਦੇ ਦਾਂ ਭਲਾ ਪੈਸੇ? ਚੱਲ ਕੋਈ ਗੱਲ ਨਹੀਂ, ਜਿਹੜਾ ਰਾਜ ਵਾਲਾ ਮਕਾਨ ਵਾ ਨਾ, ਉਹਨੂੰ ਲਾਉਂਦੀ ਆ ਕਿਸੇ ਪਾਸੇ ਲਾ ਕੇ ਨਾ, ਤੇ ਉੱਦਾਂ ਤੇ ਮੈਂ ਵਿੱਚੋਂ ਰਾਜ ਨੂੰ ਪੈਸੇ ਦੇਣੇ ਸੀ, ਹੁਣ ਮੈਂ ਉਹਨੂੰ ਕੋਈ ਪੈਸਾ ਨਹੀਂ ਗਾ ਦੇਣਾ, ਸਾਰੇ ਪੈਸੇ ਆਪਣੇ ਕੋਲ ਰੱਖਦੀ ਆ ਤੇ ਜਿੰਨਾ ਮੇਰਾ ਕਰਜ਼ਾ ਕੁਰਜ਼ਾ ਲਾਹੁਣ ਵਾਲਾ ਵਾ ਨਾ, ਉਹ ਲਾਉਂਦੀ ਆ, ਤੇ ਬਾਕੀ ਮੈਂ ਕਿਤੇ ਨਾ ਵਧੀਆ ਜਿਹਾ ਘਰ ਲੈ ਕੇ ਨਾ ਤੇ ਉੱਥੇ ਰਹਿੰਦੀ ਆ। ਆਹ ਕਿਰਾਏ ਕਰੂਏ ਦੇ ਚੱਕਰਾਂ ਵਿੱਚੋਂ ਨਾ ਬਚ ਜੂੰਗੀ ਮੈਂ, ਜਿਹੜੇ ਮਹੀਨੇ ਦੇ ਮਹੀਨੇ ਦੇਣੇ ਪੈਂਦੇ ਆ ਤੇ ਨਾਲੇ ਵਾਧੂ ਦੀਆਂ ਇਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਵਢਾਇਆ ਗਿਆ ਡੈਡੀ ਜੀ ਝੋਨਾ?
ਹਾਂ ਪੁੱਤ, ਵੱਢਿਆ ਗਿਆ ਝੋਨਾ।
ਤੁਸੀਂ ਤਾਂ ਸਾਰੀ ਦਿਹਾੜੀ ਬੰਬੀ ਤੇ ਲੰਘਾਤੀ ਤੇ।
ਉਹ ਬੰਬੀ ਤੇ ਕੀ ਲੰਘਾਉਣੀ ਸੀ, ਪਹਿਲੋਂ ਤੇ ਤੇਲ ਦਾ ਕਰਕੇ ਜਰਾ ਕਵੇਲੇ ਆਏ, ਫੇਰ ਥੋੜਾ ਜਿਹਾ ਹੀ ਅਜੇ ਵੱਢਿਆ ਤੇ ਥੋੜੀ ਜਿਹੀ ਮਸ਼ੀਨ 'ਚ ਫਾਲਟ ਜਿਹਾ ਪੈ ਗਿਆ।
ਅੱਛਾ।
ਉਹ ਕ- ਕਰਦਿਆਂ ਕਰਦਿਆਂ ਕਿੰਨਾ ਚਿਰ ਲੰਘ ਗਿਆ ਤੇ ਇੱਕ ਪੈਲੀਆਂ ਥੱਲੇ ਉਹ ਗਿੱਲੀਆਂ ਵਾ ਤੇ ਆਸਤੇ ਆਸਤੇ ਵੱਢਦੇ ਆ।
ਆਹ ਮੀਂਹ ਤੇ ਹਟੇ ਨਹੀਂ ਆ ਤੇ ਫਿਰ ਪੈਲੀਆਂ ਕਿੱਥੋਂ ਸੁੱਕ ਜਾਣੀਆਂ ਸੀ?
ਚਲੋ ਕੋਈ ਗੱਲ ਨਹੀਂ, ਵੱਢਿਆ ਗਿਆ ਇੰਨਾ ਹੀ ਬੜਾ।
ਤੇ ਜੇ-
ਇੱਕ ਰਾਹ ਰੂ ਵੀ ਨੀ ਨਾ ਜੇ ਉਹੋ ਜੇ ਤੇ ਰਾਹ ਵੀ ਇਹਨਾਂ ਨੂੰ ਬਣਾਉਣਾ ਪਿਆ ਝੋਨਾ ਝਾਨਾ ਵੱਢ ਕੇ, ਤੇ ਫੇਰ ਹੀ ਉਹਨਾਂ ਨੇ ਵੱਢਣਾ ਸੀ। ਉਹ ਵੀ ਵਿਚਾਰੇ ਕੀ ਕਰਦੇ।
ਮੈਂ ਝੋਨੇ ਦੇ ਵਿੱਚੋਂ ਦੀ ਲੰਘਾਤੀ ਵੇ ਹਾਰ ਕੇ, ਮੈਂ ਕਿਹਾ ਵੀ ਚੱਲ ਵੇਖੀ ਜੂ, ਕੁਛ ਨਹੀਂ ਹੁੰਦਾ।
ਲੈ
ਆਹ ਕੀ ਕਰਨਾ ਸੀ ਫਿਰ, ਨਾਲੇ ਤੁਸੀਂ ਆਖਣ ਡੇ ਨਾ ਵੀ ਪੱਕਾ ਸੀ।
ਲੈ
ਝੋਨਾ ਪੱਕਾ, ਝੋਨਾ ਤੇ ਕਿਰਨ ਡਿਆ ਸੀ ਤੇ ਹੁਣ ਰਾਹ ਹੈ ਨਹੀਂ।
ਉਹ ਜਿਹੜਾ ਵੱਢਣ ਵਾਲਾ ਨਾ ਉਹ ਹਰਿਆ ਹੀ ਅਜੇ, ਉਹਦੇ ਆਂਦੇ ਵਿੱਚੋਂ ਦੀ ਨਿਗਾਹਤੀ ਆ।
ਅੱਛਾ।
ਚੱਲ ਕੋਈ ਗੱਲ ਨਹੀਂ, ਫੇਰ ਕੀ ਆ, ਹੁਣ ਉਹਨਾਂ ਵਿਚਾਰਿਆਂ ਵੀ ਨਿਗਾਉਣੀ ਸੀ, ਇਹ ਥੋੜੀ ਵੀ ਉਹਨਾਂ ਸਿਰ ਤੇ ਚੁੱਕ ਕੇ ਨਿਗਾਹ ਲੈਣੀ ਜਦੋਂ ਨਾ ਰਾਹ ਖੜਾ ਹੋਵੇ। ਉਹ ਵੀ ਕੀ ਕਰਨ।
ਤੇ ਨਾਲੇ ਆਪਣੀ ਫਸਲ ਵਾ, ਜੇ ਆਪਣਾ ਥੋੜਾ ਬੜਾ ਨੁਕਸਾਨ ਹੋ ਵੀ ਗਿਆ ਉਹਦੇ 'ਚ ਕੀ ਆ, ਜਰਨਾ ਪੈਂਦਾ। ਕਿਸੇ ਦੇ 'ਚ ਕਿੱਦਾਂ ਲੰਘਾ ਦਿੰਦੇ, ਅਗਲਾ ਐਵੇਂ ਥੋੜੀ ਗੱਲੋਂ ਕਪੱਤ ਹੋ ਜਾਂਦਾ।
ਹਮ।
ਤੇ ਮੈਂ ਇਸ ਕਰਕੇ ਤੇ ਬੜਾ ਵਧੀਆ ਹੋ ਗਿਆ, ਚੱਲ ਹੁਣ ਦਾਣੇ ਸਾਂਭੇ ਗਏ ਇੰਨੇ ਕੁ, ਫੇਰ ਸਹੀ ਵੇਖਾਂਗੇ।
ਆਹੋ, ਇਹ ਗੇਤੀ ਲਾ ਲਈ ਨਾ ਐਰਕਾਂ ਵੀ ਚੱਲ ਬਰਸਨ ਬੁਰਸਨ ਬੀਜੇ ਜਾਂਦੇ ਆ, ਤੇ ਜਿਹੜੀ ਪਸੇਤੀ ਆ ਉਹ ਫਿਰ ਲੇਟ ਬੜਾ ਹੋ ਜਾਂਦਾ ਵਾ ਬਰਸਨ, ਤਾਂ ਕਰਕੇ ਐਰਕਾਂ ਆਖਿਆ ਵੀ ਥੋੜੀ ਜਿਹੀ ਗੇਤੀ ਲਾਓ।
ਪਿਛਲੇ ਸਾਲ ਹੀ ਅੱਜ ਲੇਟ ਹੋ ਗਏ ਸੀ।
ਕਵਲ ਪੁੱਤ, ਚੱਲੀਏ ਹੁਣ, ਭਾਜੀ ਨੇ ਫੇਰ ਚਾਹ ਬਣਾ ਲਈ ਤੇ ਭਾਜੀ ਨੇ ਫੇਰ ਕਿੰਨਾ ਹੀ ਟਾਈਮ ਲਾਤਾ ਵਾ।
ਮੈਂ ਵੀ ਕਿਹਾ ਚੱਲ ਬਹਿ ਜਾਂਦੇ, ਡੈਡੀ ਵਿਚਾਰੇ ਤੇ ਉਦੋਂ ਦੇ ਲਾਗੇ ਨਹੀਂ ਸੀ ਬੈਠੇ।
ਆ
ਫੇਰ ਕੀ ਆ ਭੈਣ ਜੀ, ਚਾਹ ਬਣਵਾ ਲਈ ਤੇ ਚਾਹ ਕਿਹੜੀ ਚਿੱਥਣੀ ਆ, ਉਹ ਵੀ ਬਾਹਰੋਂ ਆਏ ਸੀ, ਉਹਨਾਂ ਦਾ ਵੀ ਜੀ ਕਰਨ ਡਿਆ ਵੀ ਚਾਹ ਇੱਕ ਵਾਰੀ ਘੱਲੀ ਸੀ ਉੱਥੇ ਤੇ ਉਹ ਆਖਣ ਡੇ ਠੰਡੀ ਹੋ ਗਈ ਵੀ ਜਦੋਂ ਤੈਨੂੰ ਪਤਾ ਹੀ ਆ ਮਸ਼ੀਨ ਵਾਲਿਆਂ ਦਾ ਟਾਈਮ ਲੱਗਦਾ ਫੇਰ ਹੀ ਪੀਣੀ।
ਹਾਂਜੀ, ਤੇ ਅਵੀ ਦਾ ਤੇ ਅਜੇ ਫਿਰ ਵੀ ਨੀ ਮੈਨੂੰ ਜਾਪਦਾ ਮਨ ਕਰਨ ਡਿਆ ਜਾਣ ਨੂੰ ਭੈਣ ਜੀ।
ਜੀ ਲੱਗ ਗਿਆ ਨਾ।
ਦਾਦੀ ਛੱਡ ਜੋ ਹਾਂ।
ਨਹੀਂ ਪੁੱਤ, ਆਪਣਾ ਵੀ ਝੋਨਾ ਝਾਨਾ ਵੱਢਣਾ ਵਾ
ਅਜੇ ਆਪਣਾ ਕਿਹੜਾ ਜੇ ਪੱਕ ਗਿਆ ਵਾ?
ਤੇ ਫੇਰ ਕੀ, ਦੋ ਚੌਂ ਦਿਨਾਂ ਨੂੰ ਪੁੱਤ ਹੋ ਹੀ ਜਾਣਾ ਵਾ, ਝੋਨੇ ਤੇ ਝੱਟ ਹੀ ਹੋ ਜਾਣੇ ਹੁਣ।
ਹਾਂ, ਤੇ ਦੋ ਚਾਰ ਦਿਨ ਰਹਿਣ ਦੋ ਫੇਰ ਆ ਜਾਊਂਗਾ।
ਨਹੀਂ ਪੁੱਤ, ਸਕੂਲੋਂ ਛੁੱਟੀ ਨਹੀਂ ਕਰਨੀ ਵੀ, ਸਕੂਲ ਜਾਣਾ ਵਾ, ਨਾਲੇ ਆਪਣੀ ਦੂਜੀ ਗਾਈ ਵੀ ਸੂਈ ਆ ਤੇ ਸੌ ਆਰ ਪਾਰ ਹੁੰਦੀ ਆ।
ਨਹੀਂ, ਫੇਰ ਆ ਜੀ।
ਆਹੋ, ਉਹ ਵੀ ਸੂਈ ਆ, ਦੋ ਗਾਈਆਂ ਤੇਰੀਆਂ ਸੂਈਆਂ ਵਾ ਤੇ ਉਹਨਾਂ ਦੀ ਧਾਰ ਡੋਕਾ ਕੱਢੀ ਨਾ ਨਾਲ ਦਾਦੀ ਦੇ, ਤੇ ਮੈਂ ਤੇ ਉਹ ਆਖਣ ਡਈ ਵੀ ਚੱਲ ਜੇ ਉਹਦਾ ਜੀ ਕਰਦਾ ਤੇ ਛੱਡ ਜਾ, ਕੋਈ ਗੱਲ ਨੀ।
ਮੈਂ ਮੈਂ ਤਾਂ ਆਪ ਆਖਣ ਡਿਆ ਸੀ ਚੱਲ ਦਿਹਾੜੀ ਰਹਿੰਦਾ ਮੇਰੇ ਨਾਲ, ਕਿੰਨਾ ਹੀ ਵਿਚਾਰਾ ਕ- ਕਦੀ ਕੋਹ ਕਰਾ ਸਾਨੂੰ, ਕਦੀ ਕੋਹ ਕਰਾ, ਏਦਾਂ ਵਿਚਾਰਾ ਕਿੰਨਾ ਹੱਥ ਵਟਾਉਣ ਡਿਆ ਸੀ ਮੇਰੇ ਨਾਲ।
ਨਹੀਂ ਨਹੀਂ ਮੰਮੀ, ਛੁੱਟੀਆਂ ਪੈਣਗੀਆਂ ਫਿਰ ਛੱਡਾਂਗੇ।
ਚੱਲ ਦਿਹਾੜੀ ਦੋ ਦਿਨ ਹੋਰ ਰਹਿ ਜਾਂਦਾ, ਮੇਰਾ ਕੰਮ ਥੋੜਾ ਬਾਹਲਾ ਹੌਲਾ ਹੋ ਜਾਂਦਾ।
ਟਰੈਕਟਰ ਦਾ ਕਰਕੇ ਹੀ ਭੱਜਾ ਫਿਰਨ ਡਿਆ ਸੀ ਕਿ ਤੁਹਾਡੇ ਟਰੈ- ਟਰੈਕਟਰ ਦੇ ਟਾਇਰ ਵੱਡੇ ਤੇ ਤਾਂ ਹੀ ਲਈ ਫਿਰਨ ਡਿਆ ਸੀ ਉਹਨੂੰ, ਐਨ ਕਦੀ ਐਨੂੰ ਭਜਾ ਕੇ ਲੈ ਜਾਂਦਾ, ਕਦੀ ਐਨੂੰ ਲੈ ਜਾਂਦਾ ਸੀ।
ਉਹ ਗੱਲ ਸਾਡਾ ਵੀ ਜੀ ਲੱਗਾ ਵਾ ਨਿਆਣੇ ਨਾਲ, ਕਿੰਨੀ ਆਰ ਵਾ ਤੇ ਕਿੱਦਾਂ ਉਦਣ ਦਾ ਦੌੜਾ ਫਿਰਨ ਡਿਆ ਵਾ ਤੇ ਸਾਨੂੰ ਤੇ ਆਪ ਬੜਾ ਆਰ ਜਿਹਾ ਲੱਭੀ ਜਿੱਦਾਂ।
ਚੱਲੀਏ ਫਿਰ ਪੁੱਤ?
ਮਾਂ ਛੱਡ ਜੋ ਹਾਂ।
ਨਹੀਂ ਪੁੱਤ, ਡੈਡੀ ਤੇਰਾ ਵੀ ਗੁੱਸੇ ਹੋਊਗਾ।
ਲੈ
ਨਹੀਂ, ਡੈਡੀ ਨੂੰ ਪੁੱਛ ਲੈਂਦੇ ਆ।
ਕਿਤਾ ਕਾਹਲੀ ਪੈ ਗਈ ਆ।
ਨਹੀਂ ਪੁੱਤ, ਰਹਿਣਾ ਨੀਗਾ ਹੁਣ, ਨੀਗਾ ਰਹਿਣਾ।
ਤੇਰਾ ਤੇ ਆਪਣਾ ਹੀ ਜੀ ਨਹੀਂ ਕਰਨ ਡਿਆ। ਅਜੇ ਭੈਣ ਜੀ ਵੇਖ ਲਾ ਸਗੋਂ ਰਮਾਨ ਨਾਲ ਬੈਠੀ ਓ ਤੇ ਉਹ ਕਿੱਡੀ ਕਾਹਲੀ ਆ ਵੀ ਚੱਲੀਏਗਾ।
ਚੱਲ ਚਲੇ ਹੀ ਜਾਣਾ, ਦੋ ਘੜੀਆਂ ਹੋਰ ਬਹਿ ਜਾਓ, ਕੋਈ ਗੱਲਾਂ ਬਾਤਾਂ ਕਰਦੇ ਆ।
ਆਹ
ਕੋਈ ਨੀ ਡੈਡੀ ਜੀ, ਫੇਰ ਆਉਂਗੀ, ਨਹੀਂ ਤੇ ਮੰਮੀ ਨੂੰ ਤੇ ਅਭੀ ਨੂੰ ਭੇਜੂੰਗੀ ਕਿਸੇ ਦਿਨ, ਰਾਤ ਰਹਿ ਜਾਣਗੇ ਫਿਰ।
ਚਲੋ ਕੋਈ ਗੱਲ ਨਹੀਂ ਆ, ਹੁਣ ਤੇ ਅਭੀ ਵਿਚਾਰਾ ਨਾ ਬੈਠਾ ਨਾ ਖਲੋਤਾ ਚੱਜ ਨਾਲ ਤੇ ਨਾ ਇਹਦੇ ਨਾਲ ਕੋਈ ਗੱਲਬਾਤ ਕੀਤੀ।
ਚਲੋ ਫੇਰ ਚੱਲ ਤੇ ਜਾਨਾ ਵਾਂ, ਪਰ ਨਾਨੂ ਜੀ ਇੱਕ ਵਾਅਦਾ ਕਰੋ।
ਉਹ ਕਿਹੜਾ ਵਿਆਹ ਦਾ ਵਾ ਪੁੱਤ, ਉਹ ਵੀ ਦੱਸ ਲਾ ਮੈਨੂੰ।
ਜਿੱਦਣ ਆਪਾਂ ਝੋਨਾ ਵਢਾਉਣਾ ਵਾ ਨਾ, ਉਦਣ ਮੈਂ ਤੁਹਾਡਾ ਨਾ ਟਰੈਕਟਰ ਖੜਨਾ ਵਾ।
ਉਹ ਚੱਲ ਲੈ ਜੀ ਪੁੱਤ, ਟਰੈਕਟਰ ਤੁਹਾਡਾ ਹੀ ਆ, ਰਾਤ ਨੂੰ ਲੈ ਜਾਓ, ਦਿਨ ਲੈ ਜਾਓ, ਮੈਂ ਕਿਹੜਾ ਵੀ ਟਰੈਕਟਰ ਨੂੰ ਇੱਥੇ ਰੱਸਾ ਪਾਇਆ ਵਾ, ਜਦੋਂ ਤੁਹਾਡਾ ਜੀ ਕਰੇ ਉਦੋਂ ਲੈ ਜਿਓ।
ਉੱਥੇ ਨਾ ਲਾਗੇ ਹੈਗਾ ਵਾ ਉਹਨਾਂ ਨਾ, ਪਰ ਚਲਾਉਣ ਨੂੰ ਜੀ ਨਹੀਂ ਕਰਦਾ। ਤੁਹਾਡੇ ਵਾਲੇ ਦੇ ਵੱਡੇ ਟਾਇਰ ਆ ਨਾ, ਬੜਾ ਮਜ਼ਾ ਆਉਂਦਾ ਚਲਾਉਣ ਦਾ।
ਆ ਠੀਕ ਆ, ਵੱਡੇ ਟਾਇਰਾਂ ਦਾ ਕਰਕੇ ਮਜ਼ਾ ਆਉਂਦਾ ਵਾ।
ਕੋਈ ਗੱਲ ਨਹੀਂ ਪੁੱਤ, ਤੂੰ ਟਰੈਕਟਰ ਵੀ ਲੈ ਜੀ, ਟਰਾਲੀ ਵੀ ਲੈ ਜੀ, ਅਸੀਂ ਕਿਹੜਾ ਤੇਰੇ ਕੋ ਭੱਜੇ ਆ, ਤੇਰਾ ਹੀ ਆ ਸਭ ਕੁਝ, ਜਦੋਂ ਮਰਜ਼ੀ ਲੈ ਜੀ ਤੂੰ ਆ ਕੇ, ਭਾਵੇਂ ਹੁਣੇ ਹੀ ਲੈ ਜਾ, ਹਾਂ ਇਹਨਾਂ ਨੂੰ ਵਿੱਚ ਬਾਲ ਲਾ।
ਨਹੀਂ,
ਵਿੱਚ ਬਾਹਰ ਲਾ।
ਆਹੋ ਕਿ ਮੰਮੀ ਆਪਣੀ ਲਾਗੇ ਬਾਲ ਲਾ, ਦਾਦੀ ਤੇਰੀ ਸਕੂਟਰੀ ਤੇ ਆ ਜਾਂਦੀ ਆ। ਹਾਂ,
ਹੁਣ ਦਾਣੇ ਆ ਨਾ ਵਿੱਚ।
ਚੱਲ ਕੋਈ ਗੱਲ ਨਹੀਂ,
ਆਹ ਭੈਣ ਜੀ, ਦਾਣੇ ਵੀ ਟਰਾਲੀ 'ਚ ਤੁਸੀਂ ਵੇਚ ਕੇ ਵੀ ਆਉਣੇ ਆ ਤੇ ਫੇਰ ਚੱਲ ਲੈ ਜਾਂਗੇ, ਕੋਈ ਗੱਲ ਨਹੀਂ, ਜਿੱਦਣ ਅਸੀਂ ਵਢਾਉਣਾ ਝੋਨਾ।
ਕੋਈ ਗੱਲ ਨਹੀਂ, ਲੈ ਜਿਓ।
ਜਦੋਂ ਮੈਂ ਘਰ ਹੀ ਨਵਾਂ ਲੈ ਲਿਆ ਤੇ ਰਾਜ ਮੈਨੂੰ ਕਿੱਥੋਂ ਲੱਭ ਲੂਗੀ? ਫੋਨ ਦੀ ਸਿਮ ਵੀ ਮੈਂ ਚੇਂਜ ਕਰ ਦਿੰਨੀ। ਚੱਲ ਰਾਜ ਕੋਰੇ, ਲੱਭਦੀ ਰਹੀ ਹੁਣ ਮੈਨੂੰ ਜਿੱਥੋਂ ਤੂੰ ਲੱਭਣਾ ਵਾ।
ਲੈ ਜੇ ਮੈਂ ਉਦੋਂ ਲੱਗੀ ਸੀ ਤੁਰਨ ਤੇ ਫੇਰ ਮੇਰੇ ਗਾੜੀ ਹੋ ਕੇ ਮੈਂ ਭਾਬੀ ਨੂੰ ਮਿਲ ਆਵਾਂ, ਭਾਬੀ ਸਤਿ ਸ੍ਰੀ ਅਕਾਲ, ਤੇ ਮੈਂ ਵੀ ਵਾਵਾ ਝੰਜੋੜ ਕੇ ਪਰਾਂ ਮਾਰੀ ਆ। ਤੇ ਜੇ ਮੈਂ ਹੁਣ ਇਧਰੋਂ ਆਪਣਾ ਆਈ ਕੰਮ ਧੰਦਾ ਕਰਕੇ ਇੱਕ ਲੈਣੀ ਜੀ ਮੂੰਹ ਫੇਰ ਗਾੜੀ ਮੱਥਾ ਤਿਲਗੜਾ ਗਾੜੀ ਖਲੋਤਾ ਵਾ ਕਿੱਦਾਂ ਉਦਾਂ ਤੇ ਚਲੀ ਚੱਲੇ ਆ ਗਾਂਹ ਜਾਣ ਉੱਜਣ ਪਰਾਂ।
ਡੈਡੀ ਜੀ।
ਚੰਗਾ ਪੁੱਤ।
ਚੰਗਾ ਮੰਮੀ ਜੀ।
ਚੰਗਾ।
ਚੰਗਾ ਭਾਈ, ਸਤਿ ਸ੍ਰੀ ਅਕਾਲ। ਭੈਣ ਜੀ, ਸਤਿ ਸ੍ਰੀ ਅਕਾਲ।
ਅਭੀ ਚੱਲੀ ਚੱਲਿਆ ਫਿਰ।
ਭੈਣ ਜੀ, ਇਹ ਕੀ ਕਰਨ ਲੱਗੇ ਤੁਸੀਂ?
ਕੋਈ ਗੱਲ ਨਹੀਂ।
ਨਹੀਂ, ਉਦੋਂ ਵੀ ਤੁਸੀਂ ਦਿੱਤੇ ਨਾ ਕਰੋ, ਏਦਾਂ ਨਾ ਕਰੋ, ਇੰਨਾ ਖਰਚਾ ਨਾ ਕਰਿਆ ਕਰੋ ਭੈਣ ਜੀ।
ਲੈ ਲੈ ਹੜੀ, ਕੋਈ ਗੱਲ ਲੈ ਫੜ, ਕੋਈ ਗੱਲ ਨਹੀਂ। ਫੜ ਗਾ, ਦਾਲ ਝੋਨਾ ਝਾਨਾ ਵਧਾਉਂਦਾ ਆਇਆ ਤਾਂ ਤਾਂ ਕੀ ਆ, ਨਿਆਣਾ ਰਾਹ ਚ ਚੀਜ਼ੀ ਲੈਣੀ ਚੰਗਾ ਦਈ ਨਾ ਇਹਨਾਂ ਨੂੰ।
ਰਹਿਣ ਦੋ ਮੰਮੀ। ਉਹਨੇ ਵੀ ਚੁੱਪ ਕਰਕੇ ਤੇ ਫੜ ਲਏ ਆ।
ਆਹ ਚਲੋ ਬਹੁ, ਹੌਲੀ ਹੌਲੀ ਜਾਈ।
ਚੰਗਾ ਭੈਣ ਜੀ, ਆਇਓ ਫਿਰ ਕਿਸੇ ਦਿਨ।
ਹਾਂਜੀ ਹਾਂਜੀ।
ਆਵਾਂਗੇ, ਕੋਈ ਗੱਲ ਨੀ।
ਭਾਜੀ ਆਇਓ।
ਆਵਾਂਗੇ ਆਵਾਂਗੇ ਕੋਈ ਨੀ।
ਬਹਿ ਗਏ।
ਬਹਿ ਗਈ।
ਮੰਮੀ ਬੈਠੇ ਜੇ?
ਹਾਂ ਪੁੱਤ, ਬੈਠੀ ਆ ਕੰਮ ਧੰਦਾ ਕਰਕੇ ਤੇ ਵਾਹ ਮੌਸਮ ਜਿਹਾ ਠੰਡਾ ਜਿਹਾ ਸੀ ਤੇ ਮੈਂ ਇੱਥੇ ਆਣ ਕੇ ਬਹਿ ਗਈ।
ਮੰਮੀ ਨੂੰ ਫੋਨ ਲਾਉਣਾ ਸੀ, ਕਾਫੀ ਦਿਨ ਹੋ ਗਏ ਆ, ਮੈਂ ਆਇਆ ਵਾਂ, ਨਾਲੇ ਮੇਰਾ ਨਾ ਸਕੂਲ ਦਾ ਕੰਮ ਵੀ ਪਿੱਛੇ ਪੈਣ ਡਿਆ ਵਾ।
ਪੁੱਤ ਮੈਂ ਇੱਕ ਦਿਨ ਕੀਤਾ ਸੀ ਤੇਰੀ ਮੰਮੀ ਨੂੰ ਫੋਨ ਤੇ ਉਹਦੇ ਗਾੜੀ ਪੁੱਤ ਮੈਨੂੰ ਰੋਟੀਆਂ ਦੋ ਸੁਣਦੇ, ਕਹਿੰਦੀ ਮੇਰੇ ਮੁੰਡੇ ਦੇ ਰੋਟੀਆਂ ਦੋ ਤੈਨੂੰ ਭਾਰੂ ਆ, ਤੇ ਫਿਰ ਐਵੇਂ ਤੈਨੂੰ ਪਤਾ ਮੰਮੀ ਆਪਣੇ ਸੁਭਾਅ ਦਾ, ਤੇਰੇ ਮਾਮੇ ਨੂੰ ਦੱਸੂਗੀ ਤੇ ਫਿਰ ਮੇਰੇ ਦੁਆਲੇ ਹੋਊਗਾ।
ਮੰਮੀ ਨੂੰ ਵੀ ਪਤਾ ਵਾ ਇੰਨੀਆਂ ਛੁੱਟੀਆਂ ਹੋ ਗਈਆਂ ਵਾ, ਸਕੂਲ ਵਾਲਿਆਂ ਨੇ ਫਾਈਨ ਪਾ ਦੇਣਾ ਮੈਨੂੰ, ਤੇ ਮੰਮੀ ਨੂੰ ਵੀ ਪ- ਪਤਾ ਹੋਣਾ ਚਾਹੀਦਾ ਵਾ ਨਾ।
ਪੁੱਤ ਇਹੀ ਗੱਲ ਤੇ ਮੈਂ ਤੇਰੀ ਮੰਮੀ ਨੂੰ ਕਹੀ, ਮੈਂ ਉਹਦੀ ਪੜ੍ਹਾਈ ਖਰਾਬ ਹੋਣ ਡਈ, ਉਹਦੀ ਪੜ੍ਹਾਈ ਵੱਲ ਧਿਆਨ ਦੇ, ਪਰ ਉਹ ਇਹ ਗੱਲ ਨੂੰ ਸਮਝਦੇ ਹੀ ਹੈ ਨਹੀਂ ਉਹ।
ਹੁਣ ਲਾ ਕੇ ਵੇਖ ਲਓ ਫੋਨ, ਕੀ ਪਤਾ ਕਹਿ ਦੇਣਾ ਛੱਡ ਜਾਣ।
ਪਰ ਮੈਂ ਫੋਨ ਲਾ ਦਿੰਨੀ ਆ ਵੀ ਤੂੰ ਗੱਲ ਕਰਨੀ, ਮੈਂ ਨਹੀਂ ਗੱਲ ਕਰਨੀ ਹੈਗੀ ਮੰਮੀ ਤੇਰੇ ਨਾਲ।
ਵੇਖ ਲਓ, ਕਰ ਲਓ ਹਾਂ।
ਉਹਨੇ ਫੇਰ ਕਹਿਣਾ ਵਾ ਵੀ ਮੇਰੇ ਮੁੰਡੇ ਕਰਕੇ ਡਈ ਆ ਵੀ ਛੇਤੀ ਕੱਢ ਦਵਾਂ ਇਹਨੂੰ ਇੱਥੋਂ।
ਨੀ ਤੂੰ ਕਿੱਥੋਂ ਆਈ ਆ? ਕੋਈ ਅਕਲ ਨੂੰ ਹੱਥ ਮਾਰਿਆ ਕਰ। ਚੰਗਾ ਭਲਾ ਦੀਦਾ ਵੀ ਘਰ ਪਰਾਹੁਣੇ ਆਏ ਤੇ ਤੂੰ ਚੁੱਪ ਕਰਕੇ ਤੇ ਖਿਸਕ ਜਾਨੀ ਆ।
ਖਿਸਕੀ ਤੇ ਨਹੀਂ ਕਿਤੇ ਵੀ, ਮੈਂ ਵੀ ਆਪਣੇ ਆਂਢ ਗੁਆਂਢ ਗਈ ਹੋਊਗੀ, ਹੋਰ ਮੈਂ ਕਿੱਥੇ ਜਾਣਾ ਸੀ? ਤੇ ਪ੍ਰਾਹੁਣੇ ਆਏ ਸੀ ਤੇ ਸਾਹਮਣੇ ਤੇ ਡਏ ਸੀ, ਮੈਨੂੰ ਜ਼ਿਆਦਾ ਹੀ ਪ੍ਰਾਹੁਣਿਆਂ ਦਾ ਵੀ ਮੈਂ ਹੀ ਸਾਹਮਣੇ ਹੀ ਉਹ।
ਚੱਲ ਕੁੜੀ ਨਾਲ ਤੇ ਨਹੀਂ ਤੇਰਾ ਕੋਈ ਹੋਊਗਾ ਸਰੀਕਾ, ਉਹ ਜਿਹੜੀ ਸੱਸ ਮਾਂ ਆਈ ਸੀ ਉਹ ਕੀ ਆਖੂਗੀ ਵੀ ਇਹਨਾਂ ਦੇ ਘਰ ਬਹੁਤ ਸੋਹਣੀ ਅਕਲ ਵਾ, ਬੜਾ ਵਧੀਆ ਪ੍ਰਾਹੁਣਿਆਂ ਨੂੰ ਸਾਂਭਦੇ।
ਜਿਹੜੇ ਕਹਿੰਦੇ ਨਾ ਸਾਹਮਣ ਦੀ ਗੱਲ, ਸਾਹਮਣੇ ਮੈਂ ਕਿਉਂ ਸੀ? ਉਹ ਅੱਗੇ ਮੇਰੀ ਬਣੀ ਸੀ, ਜਿੱਦਾਂ ਦੀ ਉਹ ਸੀ ਤੇ ਉਦਾਂ ਦੀ ਸੱਸ ਸੀ। ਸਾਂਭੋ ਤੁਸੀਂ ਪ੍ਰਾਹੁਣੇ, ਮੈਂ ਕੋ ਸਾਂਭਾਂ ਉਹਨਾਂ ਨੂੰ?
ਆਪਣੇ ਆਉਂਦੇ ਆ ਨਾ ਤੇ ਤੇਰੀ ਕਿਤੇ ਪੌਣ ਅੱਡੀ ਨਹੀਂ ਲੱਗਦੀ, ਕਿਤੇ ਉੱਡੀ ਫਿਰਦੀ ਉੱਤੇ ਉੱਤੇ। ਤੇ ਉਹ ਗੱਲ ਮੇਰੇ ਆਏ ਆ ਤੇ ਤੂੰ ਘਰੋਂ ਨਿਕਲ ਗਈ।
ਘਰੋਂ ਕੱਢਣਾ ਨਹੀਂ ਕਿਹੋ ਜੀ ਗੱਲ ਵਾ ਵੀ, ਆਪਣੇ ਘਰ ਨਾ ਬੰਦਾ ਜਾਵੇ, ਹੁਣ ਇੱਥੇ ਬੈਠਾ ਰਵੇ ਵੀ।
ਉਹ ਤਾਂ ਗੱਲ ਪੁੱਤ ਤੇਰੀ ਸਮਝਦੀ ਆ ਮੈਂ, ਨਾ ਤਾਂ ਤੇਰੇ ਮੰਮੀ ਦਾ ਸੁਭਾਅ ਚੰਗਾ ਈ ਤੇ ਨਾ ਤੇਰੇ ਮਾਮੇ ਦਾ ਹੀ ਸੁਭਾਅ ਚੰਗਾ। ਇਹਨਾਂ ਦਾ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਇਹਨੇ ਥੋੜਾ ਮੇਰੇ ਦੁਆਲੇ ਚੜ ਜਾਣਾ ਤੇ ਕਿੱਧਰ ਨੂੰ ਚੜ ਜਾਣਾ ਇਹਨੇ।
ਹੁਣ ਮੈਂ ਵੇਖਿਆ ਵਾ, ਮਾਮੇ ਦਾ ਸੁਭਾਅ ਤੇ ਮੰਮੀ ਦਾ ਸੁਭਾਅ ਇੱਕੋ ਜਿਹਾ ਵਾ।
ਇੱਕੋ ਜਿਹਾ ਹੀ ਵਾਕਿਆ, ਦੋਵਾਂ ਭੈਣ ਭਰਾਵਾਂ ਦਾ ਇੱਕੋ ਜਿਹਾ ਸੁਭਾਅ, ਫਰਕ ਕੋਈ ਨਹੀਂ ਹੈਗਾ ਇਹਨਾਂ ਵਿੱਚ।
ਮੰਮੀ ਨਾ ਮੈਨੂੰ ਦਾਦੂ ਲਾਗੇ ਜਾਣ ਦਿੰਦੇ ਆ, ਨਾ ਦਾਦੀ ਲਾਗੇ, ਨਾ ਚੱਜ ਸਵਾਦ ਨਾ ਭੂਆ ਨਾਲ ਨਹੀਂ ਮਿਲਣ ਦਿੰਦੇ।
ਉਹੀ ਤੇ ਗੱਲ ਆ ਨਾ ਵੀ ਦਾਦੇ ਦਾਦੀ ਲਾਗੇ ਬਹਿਣ ਦੇਣਾ ਚਾਹੀਦਾ ਵਾ। ਏਦਾਂ ਕਰਦੀ ਏ ਆਪਣੇ ਫਿਰ ਵੀ ਉਹਦਾ ਪੋਤਾ ਵਾ ਤੂੰ ਉਹਦਾ, ਏਦਾਂ ਨਹੀਂ ਨਾ ਕਰਨਾ ਚਾਹੀਦਾ ਇਹਨੂੰ ਵੀ ਨਾਲ।
ਮੈਂ ਵੀ ਬੜਾ ਸਮਝਾ ਸਮਝਾ ਕੇ ਥੱਕ ਗਿਆ ਵਾਂ, ਹਾਰ ਕੇ ਮੈਂ ਕਹਿਣਾ ਨਹੀਂ ਆ।
ਮੈਂ ਤੇ ਆਪ ਨੀ ਪੁੱਤ ਡਰਦੀ ਕਹਿੰਦੀ, ਜੇ ਮੈਂ ਕਹਿੰਦੀ ਆ ਤਾਂ ਮੇਰੇ ਦੁਆਲੇ ਚੜ ਜਾਂਦੀ ਆ, ਤੇਰੇ ਮਾਮੇ ਦੇ ਧਮਕੀਆਂ ਦੇਣ ਡਹਿ ਪੈਂਦੀ ਆ, ਮੈਂ ਉਹਨੂੰ ਦੱਸ ਦੇਣਾ, ਤੈਨੂੰ ਮੈਂ ਘਰੋਂ ਕਢਾ ਦੇਣਾ ਵਾ। ਤੇ ਮੈਂ ਤੇ ਆਪ ਚੁੱਪ ਕੀਤੀ ਰਹਿੰਦੀ ਵੀ ਚੱਲ ਕੋਈ ਗੱਲ ਨਹੀਂ।
ਮਾਤਾ, ਹਾਂ ਗੱਲ ਤੂੰ ਛੱਡ ਤੇ ਤੇਰੀ ਅੱਡੀ ਭਾਉਣ ਨਹੀਂ ਲੱਗਦੀ। ਉਹ ਫੇਰ ਵੀ ਆਪਣੇ ਮਾਪਿਓ ਜਾਏ ਆ ਤੇ ਆਪਣੀ ਇੱਜ਼ਤ ਹੁੰਦੀ ਆ। ਉਹ ਤੇ ਬਗਾਨੀ ਸੀ ਤੇ ਮੈਂ ਉਹਨੂੰ ਕੋ ਸਾਂਭਾਂ? ਸਾਂਭ ਤੂੰ, ਉਹ ਤੇ ਮਤਰਈ ਤੂੰ ਪਿੱਛੋਂ ਲਿਆਂਦੀ ਸੀ।
ਮੰਮੀ ਜੀ, ਕੋਈ ਗੱਲ ਨਹੀਂ, ਹੁਣ ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ, ਉਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ।
ਪਰ ਮੇਰੀ ਇੱਕ ਮਿੰਟ ਗੱਲ ਸੁਣ ਪੁੱਤ, ਜਾ ਕੇ ਨਾ ਮੰਮੀ ਨੂੰ ਨਾ ਦੱਸੀ ਜਾ ਕੇ ਵੀ ਮਾਮੀ ਏਦਾਂ ਕਹਿੰਦੀ, ਉਹਨੇ ਫੇਰ ਮੁੜ ਕੇ ਫੋਨ ਲਾ ਕੇ ਤੇ ਮੇਰੇ ਦੁਆਲੇ ਚੜ ਜਾਣਾ ਈ।
ਮੈਨੂੰ ਵੀ ਪਤਾ ਵਾ, ਹੁਣ ਮੈਂ ਦੱਸਤਾ ਨਾ ਮੰਮੀ ਨੂੰ, ਫੇਰ ਤੁਹਾਨੂੰ ਫੋਨ ਚੁੱਕ ਕੇ ਲਾ ਦੇਣਾ ਵਾ।
ਆਹੋ, ਕੋਈ ਵੀ ਗੱਲ ਜਿਹੜੀ ਇੱਥੇ ਦੀ ਨਾ ਕੋਈ ਨੀ ਜਾ ਕੇ ਮੰਮੀ ਨਾਲ ਕਰਨੀ, ਠੀਕ ਹੈ? ਤੈਨੂੰ ਪਤਾ ਆਪਣੀ ਮੰਮੀ ਦੇ ਸੁਭਾਅ ਦਾ।
ਨੀ ਪਿੱਛੋਂ ਕੋਈ ਸੌਖਾ ਨਹੀਂ ਲਿਆਉਂਦਾ। ਉਹ ਤੇ ਕੁਛ ਮੇਰੀ ਕਿਸਮਤ ਮਾੜੀ ਸੀ ਤੇ ਕੁਛ ਉਹਦੀ। ਉਹਨੂੰ ਮੈਂ ਆਪਣੇ ਮੇਰੇ ਢਿੱਡ ਦੀ ਬੋਟੀ ਸੀ, ਉਹਨੂੰ ਮੈਂ ਤੋੜ ਕੇ ਤੇ ਕਿੱਥੇ ਸੁੱਟ ਆਉਂਦੀ? ਉਹਨੂੰ ਮੈਂ ਨਾਲ ਹੀ ਲਿਆਉਣਾ ਸੀ ਨਾ। ਮੈਂ ਤੁਹਾਡੇ ਕੋਲ ਸੌਖੀਆਂ ਨਹੀਂ ਜੁੱਤੀਆਂ ਖਾਣ ਡਈ, ਅੱਠਾ ਕੁੱਟ ਤੁਸੀਂ ਮਾਰਦੀਆਂ ਹੀ ਹੋ।
ਨੇ ਜੁੱਤੀਆਂ ਦੀ ਕਿਹੜੀ ਗੱਲ ਕੀਤੀ ਤੂੰ? ਜੁੱਤੀਆਂ ਤੇਰੇ ਕੋਈ ਨਹੀਂ ਮਰਵਾਉਂਦਾ, ਤੁਸੀਂ ਆਪਣੀ ਕਰਤੱਬੀ ਮਰਵਾਈਆਂ। ਜੇ ਉਹ ਲਿਆਂਦੀ ਸੀ ਨਾ ਤੂੰ ਉਹਨੂੰ ਸਾਂਭ, ਜੇ ਆਉਂਦੀ ਹੁਣ ਸਹੁਰਿਆਂ ਦੇ ਘਰੋਂ ਤੇ ਆਪਣੇ ਘਰ ਰੱਖ, ਐਨੂੰ ਕੋ ਤੋਰਦੀ ਆ ਵੀ ਜਾ ਭਾਬੀ ਨੂੰ ਮਿਲਿਆ, ਭਾਬੀ ਬਿਨ ਉਹਦੀਆਂ ਬਾਹਾਂ ਆਕੜੀਆਂ ਵਾ।
ਨੀ ਉਹ ਤੇ ਫੇਰ ਵੀ ਤੈਨੂੰ ਮਿਲਣ ਆਉਂਦੀ ਆ ਵੀ ਚੱਲ ਮੇਰੀ ਭਾਬੀ ਆ, ਤੇ ਭਾਬੀ ਉਹ ਗੱਲ ਝਾੜ ਝਾੜ ਕੇ ਮਾਰਦੀ ਆ। ਭਾਬੀ ਨੂੰ ਕੋਈ ਅਕਲ ਹੀ ਨੀ ਗੀ ਵੀ ਚੱਲ ਜੇ ਆਈ ਆ ਨਾ ਤੇ ਇੱਥੋਂ ਕੁਛ ਲੈ ਤੇ ਨਹੀਂ ਸੀ ਜਾਣਾ ਉਹਨੇ, ਤੈਨੂੰ ਮਿਲਣ ਹੀ ਆਈ ਸੀ ਨਾ। ਉਹ ਜੇ ਮੈਨੂੰ ਦੱਸ ਕੇ ਆਉਂਦੀ, ਮੈਂ ਤੁਹਾਨੂੰ ਕਦੀ ਵੀ ਨਹੀਂ ਤੇਰੇ ਮੱਥੇ ਲੱਗਣ ਦੇਣਾ ਵੀ ਤੂੰ ਨਾ ਜਾ ਉਹਦੇ ਘਰ।
ਚੱਲ ਜੇ ਮੈਨੂੰ ਅਕਲ ਨਹੀਂ ਨਾ ਤੇ ਤੁਹਾਨੂੰ ਅਕਲ ਹੈਗੀ ਆ ਨਾ, ਤੇ ਤੁਸੀਂ ਸਾਂਭ ਹੀ ਜਾਓ ਤੇ ਵਾਰ-ਵਾਰ ਇਹੋ ਗੱਲ ਤੇ ਨਾ ਦੜਾਈ ਜਾਇਆ ਕਰੋ।
ਤੇ ਇੱਕ ਗੱਲ ਮੇਰੀ ਹੋਰ ਸੁਣ ਲਾ। ਉਹ ਤੇ ਤੂੰ ਗੱਲ ਰਹਿਣ ਦੇ, ਤੇ ਕਾਗਜ਼ ਦੱਸ ਦੇ ਵੀ ਕਿੱਥੇ ਆ।
ਹਾਂ ਦੱਸੋ। ਕਿਹੜੇ ਕਾਗਜ਼ਾਂ ਦੀ ਮਾਤਾ ਗੱਲ ਕਰਦੀ ਆ? ਫੇਰ ਤੈਨੂੰ ਚੇਤਾ ਆ ਗਿਆ ਕਾਗਜ਼ਾਂ ਦਾ?
ਉਹ ਜਿਹੜੇ ਤੂੰ ਕੱਢੇ ਆ, ਤੇ ਮੈਨੂੰ ਮਾੜੀ ਮਾੜੀ ਨਾ ਪਿਕਸ ਲੱਗਦੀ ਵੀ ਜਾਂਦੀ ਓ, ਤੇ ਹੈਗੇ ਵੀ ਤੇਰੇ ਕੋਲ ਵਾ, ਤੇ ਮੈਨੂੰ ਆਪਣੇ ਆਪ ਹੀ ਦੇ ਦੇ।
ਹੂੰ ਹੂੰ
ਮੈਨੂੰ ਉਹਨਾਂ ਦੀ ਬਹੁਤ ਟੈਨਸ਼ਨ ਲੱਗੀ ਆ, ਮੈਂ ਫੇਰ ਬਿਮਾਰ ਪੈ ਜਾਣਾ ਵਾ।
ਨਹੀਂ, ਉਹ ਕਾਗਜ਼ ਵਾ ਉਹ ਮੈਂ ਰੋਟੀ 'ਚ ਰੱਖ ਕੇ ਖਾ ਲਿਆ। ਤਲਾਸ਼ੀ ਤੇ ਤੁਸੀਂ ਮੇਰੀ ਸਾਰੀ ਘਰ ਦੀ ਕਰ ਲਈ ਆ, ਇਹ ਪਹਿਲਾਂ ਤੁਸੀਂ ਕਰ ਗਏ, ਮੁੜ ਕੇ ਡੈਡੀ ਨੂੰ ਨਾਲ ਲਿਆ ਕੇ ਕਰ ਲਈ ਆ। ਉਹ ਲੱਭਣੇ ਸੀ ਤੇ ਗਵਾਚ ਗਏ ਕਿਤੇ ਉਹ।
ਕੋਈ ਗੱਲ ਨਹੀਂ, ਮੈਂ ਲੱਭ ਕੇ ਦੱਸੂਗੀ, ਮੈਂ ਜਾਣਦੀ ਆ ਲੱਭਣੇ।
ਹੂੰ
ਤੂੰ ਇਹ ਨਾ ਆਖੀ ਵੀ ਜੇ ਤਾਂ ਮੈਂ ਕੁੜੀ ਨੂੰ ਧੱਕੇ ਮਾਰ ਮਾਰ ਕੇ ਤੇ ਘਰੋਂ ਬਾਹਰ ਕੱਢ ਦਿੱਤਾ ਵਾ, ਤੇ ਖਰਿਆ ਮੈਂ ਕਾਗਜ਼ ਵੀ ਨਹੀਂ ਗੇ ਦੇਣੇ, ਮੈਂ ਸਭ ਕੁਝ ਕਢਾ ਲੈਣਾ ਵਾ।
ਚਲੋ ਉਹ ਮੌਕਿਆਂ ਤੇ ਪਤਾ ਲੱਗੂਗਾ ਵੀ ਕਾਗਜ਼ ਕਿੱਥੋਂ ਲੱਭਦੇ ਆ। ਜੇ ਤੁਹਾਨੂੰ ਅੱਗੇ ਨਹੀਂ ਲੱਭ ਗਏ ਤੇ ਹੁਣ ਕਿੱਥੋਂ ਲੱਭ ਜਾਣੇ ਆ ਤੁਹਾਨੂੰ?
ਰਾਜ ਹੈਤਾ ਨਾ ਕਰਿਆ ਕਰ, ਪੈਰਾਂ ਤੇ ਤੂੰ ਪਾਣੀ ਨਹੀਂ ਪੈਣ ਦਿੰਦੀ, ਤੇ ਨਿਕਲਣੇ ਵੀ ਤੇਰੇ ਵਿੱਚੋਂ ਵਾ। ਭਾਵੇਂ ਤੂੰ ਅੱਜ ਦੱਸ ਦੇ ਤੇ ਭਾਵੇਂ ਤੂੰ ਕੱਲ ਦੱਸ ਦੇ, ਵੇਖ ਨਹੀਂ ਦੱਸਦੀ ਤੂੰ ਆਪਣੇ ਆਪ ਮੇਰੇ ਹੱਥ ਤੇ ਲਿਆ ਕੇ ਰੱਖਣੇ ਆ।
ਜਾਓ ਜਾਓ ਕੰਮ ਕਰੋ ਜਾ ਕੇ। ਮ- ਲੜਨ ਨੂੰ ਕੋਈ ਹੋਰ ਮੌਕਿਆ ਲੱਭਦੀ ਨਹੀਂ ਤੇ ਮੋੜ ਘੋੜ ਕੇ ਕੀ ਆਂਦੇ ਹੁੰਦੇ ਸਿਆਣੇ ਵੀ ਖੋਤੀ ਬੋਹੜ ਥੱਲੇ ਆਉਂਦੀ। ਫੇਰ ਨਾ ਕਾਗਜ਼ਾਂ ਦਾ ਲੈਣਾ, ਗੱਲ ਕੋਈ ਹੋਰ ਵਾ ਤੇ ਕਾਗਜ਼ ਕਿੱਥੇ, ਕਾਗਜ਼ ਕਿੱਥੇ। ਤੇਰੇ ਤੇ ਰੋਜ਼ ਕਾਗਜ਼ ਗਵਾਚੇ ਰਹਿੰਦੇ ਆ। ਜੇ ਸਾਂ ਚੰਗੀ ਹੋਵੇ ਤਾਂ ਉਹਨਾਂ ਨੂੰ ਸਾਂਭੇ ਤੇ ਕਿਸੇ ਨੂੰ ਚੋਰ ਨਾ ਕਵੇ।
ਮੈਂ ਕਿਹਾ ਜ਼ੁਬਾਨ ਚ ਬਾਹਰ ਕੇ ਕੂ ਖੋਤੀ ਆਪਣੀ ਮਾਂ ਨੂੰ ਕਹਿ, ਉਹ ਭਰਜਾਈ ਨੂੰ ਕਹਿ ਜਿਹੜੀ ਪਿੱਛੇ ਆ। ਮੈਨੂੰ ਮੁੜ ਕੇ ਖੋਤੀ ਆਖਿਆ ਨਾ, ਮੇਰੇ ਕੋ ਮੂੰਹ ਤੇ ਚਪੇੜਾ ਨਾ ਖਾਈ।
ਵੇਖਿਆ ਕਿੱਦਾਂ ਹੁਣ ਮਿਰਚਾਂ ਲੱਗੀਆਂ, ਕਿੱਦਾਂ ਜਾਂਦੀ ਏ ਹੁਣ ਉਬਲੇ ਚੌਲਾਂ ਵਰਗੂ, ਹੁਣ ਜਾਂਦੀ ਤੇ ਨਹੀਂ ਮਗਰੇ ਹੀ।
ਹਾਏ ਹਾਏ, ਇਹਨਾਂ ਤੇ ਨਾ ਮੈਨੂੰ ਹੋਰ ਟੈਨਸ਼ਨ ਪਾਤੀ ਆ। ਟੈਨਸ਼ਨ ਤੇ ਅੱਗੇ ਬੜੀ ਪਈ ਸੀ ਵੀ ਜਦੋਂ ਮੈਂ ਚੱਲੀ ਸੀ ਤਾਂ ਵੀ ਮੇਰੇ ਮੱਥੇ, ਤੇ ਜੇ ਮੈਂ ਆਈ ਆ ਤੇ ਤਾਂ ਵੀ ਮੇਰੇ ਮੱਥੇ ਲੱਗ ਗਈ ਆ। ਤੇ ਰਹਿੰਦਿਆਂ ਖੁੰਦਿਆਂ ਮੰਮੀ ਨੇ ਹੋਰ ਗੱਲ ਕਰਤੀ ਆ, ਇਹ ਕਾਗਜ਼ ਕਿੱਥੇ ਆ? ਉਦਾਂ ਮੈਂ ਨਾ ਇਹਨਾਂ ਨੂੰ ਪਤਾ ਤੇ ਨਹੀਂਗਾ ਲੱਗਣ ਦਿੱਤਾ ਵੀ ਘਰ ਵਾ ਜਾਂ ਕਿੱਥੇ ਆ। ਤਲਾਸੀ ਵੀ ਇਹਨਾਂ ਨੇ ਸਾਰੀ ਕਰ ਲਈ, ਘਰੋਂ ਲੱਭੀ ਨੀ ਗੀ। ਜਿਹੜੀ ਕਹਿੰਦੀ ਆ ਮੈਨੂੰ ਭਿਸਕ ਦਾ ਪਤਾ ਲੱਗ ਗਿਆ ਵਾ, ਕਿਤੇ ਮੈਨੂੰ ਆਉਂਦਿਆਂ ਜਾਂਦਿਆਂ ਨੇ ਵੇਖ ਤੇ ਨਹੀਂ ਲਿਆ, ਜਾਂ ਕਿਤੇ ਚਾਚੀ ਦੀ ਨਹੀਂ ਕਿਤੇ ਟੱਕਰ ਪਈ। ਹਾਏ ਹੁਣ ਕੀ ਕਰੂੰਗੀ? ਸ਼ਾਇਦ ਜੇ ਚਾਚੀ ਨੇ ਦੱਸਤਾ ਹੋਇਆ ਨਾ, ਚਾਚੀ ਨੇ ਵੀ ਕਹਿਣਾ ਵਾ ਵੀ ਰਾਜ ਕਿੱਦਾਂ ਦੇ ਕੰਮ ਕਰਦੀ ਫਿਰਦੀ ਆ, ਇਹ ਸਰੀਕੇ ਵਿੱਚ ਵੀ ਬਦਨਾਮੀ ਕਰਾਊਗੀ। ਸ਼ਾਇਦ ਕੀ ਪਤਾ ਕਿਤੇ ਨਾ ਮੈਨੂੰ ਵੇਖ ਹੀ ਨਹੀਂ ਲਿਆ। ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਇਹਨਾਂ ਦੇ ਪੈਰਾਂ ਤੇ ਪਾਣੀ ਪੈਣ ਦੇਣਾ ਵਾ।
ਹੱਦ ਹੋ ਗਈ ਰਾਜ ਵਾਲੀ ਤੇ। ਆਂਦੀ ਵੀ ਮੈਨੂੰ ਪੁੱਛੋ ਗਿੱਛੋ ਵੀ ਨਾ, ਜਿੱਥੇ ਮੈਂ ਮਰਜ਼ੀ ਜਾਵਾਂ ਤੇ ਮਰਜ਼ੀ ਆਵਾਂ। ਜਾ ਸਾਡੀ ਵੱਲੋਂ ਇਹੋ ਕੁਛ ਤੇ ਚਾਹੁੰਦੀ ਸੀਗੀ ਵੀ ਮੈਂ ਫਿਰਾਂ ਤੁਰਾਂ ਤੇ ਮੈਨੂੰ ਕੋਈ ਪੁੱਛੇ ਨਾ। ਲੈ ਵਾਗਾ ਕਿੱਡੀਆਂ ਇਹਦੀਆਂ ਹੋਈਆਂ ਵਾ, ਇਹ ਥੋੜਾ ਵੀ ਇਹਦਾ ਰੱਸਾ ਹੀ ਲੱਥ ਗਿਆ ਵਾ ਵੀ ਤੁਰੀ ਫਿਰੇ।
ਹੁਣ ਕਾਹਦਾ ਰੌਲਾ ਪੈ ਗਿਆ ਵਾ? ਮੈਂ ਉੱਥੋਂ ਹਵੇਲੀ ਸੁਣ ਕੇ ਆਇਆ ਹਾਰ ਕੇ, ਵਿੱਚੇ ਕੰਮ ਛੱਡ ਕੇ। ਕੀ ਹੋ ਗਿਆ ਹੁਣ?
ਕੀ ਹੋ ਗਿਆ? ਜੇ ਤੁਸੀਂ ਸੁਣ ਕੇ ਆਏ ਤਾਂ ਉਹ ਤਾਂ ਵੀ ਸੁਣ ਲਿਆ ਹੋਣਾ ਵਾ ਵੀ ਕੀ ਕੁਛ ਕਰਨ ਡਈ ਆ, ਕਿਹੜਾ ਨੀ ਕਿੱਥੋਂ ਆਈ ਆ ਤੇ ਕਿੱਥੇ ਗਈ, ਤੇ ਜੇ ਪੁੱਛ ਹੀ ਲਿਆ ਤਾਂ ਕੀ ਆਖਰ ਆ ਗਈ ਆ। ਤੇ ਪ੍ਰਾਹੁਣੀਆਂ ਆਈਆਂ, ਤੂੰ ਘਰ ਖਲੋ ਜਾਂਦੀ, ਨਾਲ ਅਗਲੀ ਦੀ ਸੱਸ ਆਈ, ਕੀ ਆਖੂਗੀ ਉਹ?
ਮੈਂ ਤੈਨੂੰ ਦਸ ਵਾਰੀ ਆਖਿਆ ਵੀ ਉਹ ਅੱਡ ਬਾਰੀ ਆ, ਉਹ ਜਿੱਥੇ ਜਾਵੇ ਉਹਦੀ ਮਰਜ਼ੀ ਆ, ਨਾ ਜਾਵੇ ਉਹਦੀ ਮਰਜ਼ੀ ਆ। ਤੂੰ ਵੱਖੀ ਤੋਂ ਬਸ ਡਹਿ ਪੈਂਦੀ ਆ। ਜੇ ਉਹ ਘੱਟ ਨਾ ਤੇ ਤੂੰ ਵੀ ਘੱਟ ਨੀ ਗੀ, ਖੱਪ ਪਾਉਣੋਂ ਬਿਨਾਂ ਮਿਸਾਲ ਹੀ ਤੂੰ ਵੀ ਪਾਈ ਜਾਂਦੀ ਆ।
ਲੈ ਆਹ ਥੋੜਾ ਵਾ ਵੀ ਨੂੰਹ ਧੀ ਨੂੰ ਪੁੱਛੋ ਹੀ ਨਾ ਵੀ ਤੂੰ ਕਿੱਥੋਂ ਆਈ ਆ ਤੇ ਕਿੱਥੇ ਗਈ ਆ। ਉਹਨੂੰ ਜਿੱਧਰ ਨੂੰ ਜੀ ਕਰੇ ਤੁਰ ਪਿਆ ਕਰੇ। ਇਹ ਅੱਡ ਕਰਤੀ ਆ, ਪੁੱਛਣ ਦਾ ਸਾਡਾ ਫਰਜ਼ ਵਾ। ਜੇ ਮੁੰਡੇ ਦਾ ਫੋਨ ਆ ਜੇ ਤੇ ਉਹਨੂੰ ਅਸੀਂ ਕੀ ਦੱਸਣਾ ਵਾ?
ਉਹ ਪੁੱਛਣ ਦਾ ਫਰਜ਼ ਆ ਤੇ ਤਰ੍ਹਾਂ ਨਾਲ ਪੁੱਛੀਦਾ ਕਿ ਇਹ ਥੋੜਾ ਵੀ ਜੇ ਆਈ ਆ ਬਾਹਰੋਂ ਤੇ ਉਹਦੇ ਗਲ ਹੀ ਪੈ ਜਾ।
ਆਹ ਮੈਂ ਗੱਲ ਕਿੱਥੋਂ ਪਈ ਆ? ਮੈਂ ਤੇ ਇਹੋ ਹੀ ਆਖਿਆ ਵੀ ਤੂੰ ਕਿੱਥੋਂ ਆਈ ਆ। ਮੈਂ ਤੇ ਬੜੇ ਹੌਸਲੇ ਨਾਲ ਪੁੱਛਿਆ ਤੇ ਉਹ ਮੇਰੇ ਗਲ ਪੈ ਗਈ। ਮੈਂ ਉਹਦੇ ਥੋੜੀ ਪਈ ਆ। ਆਂਦੀ ਜਿੱਥੇ ਮਰਜ਼ੀ ਜਾਵਾਂ ਮਰਜ਼ੀ ਆਵਾਂ, ਮੈਨੂੰ ਕੀ ਲੱਗੇ ਪ੍ਰਾਹੁਣੇ ਆਏ ਤੇ ਸਾਂਭਦੀ ਫਿਰ। ਸਾਂਭਣੇ ਤੇ ਮੈਂ ਹੀ, ਪਰ ਮਿਲਦਾ ਤੇ ਫਰਜ਼ੇ ਦਾ ਹੈਗਾ ਹੀ ਨਾ। ਅਗਲੀ ਦੀ ਸੱਸ ਕੀ ਆਖੂ ਵੀ ਬੂਹੇ ਮਾਰ ਕੇ ਤੇ ਘਰੋਂ ਬਾਹਰ ਹੋ ਗਈ ਆ।
ਉਹ ਕੰਤੋ ਥੋੜੀ ਤੇੜ ਵਾ, ਤੇੜ ਨੂੰ ਉਹ ਤੇੜ ਹੀ ਸਮਝਦੀ ਆ। ਤੂੰ ਨਾ ਕਰਿਆ ਕਰ ਏਦਾਂ ਵੀ ਜੇ ਮੈਂ ਆਪਣਾ ਮਿਟਾਤੀ ਹੈ ਨਾ, ਉਹਦੇ ਦਿਲ 'ਚ ਨਹੀਂ ਜਾਣ ਡਈ।
ਪਰ ਏਦਾਂ ਨਹੀਂ ਨਾ ਚਾਹੀਦਾ। ਕੁੜੀ ਮਿਲਣ ਗਈ, ਉਹਨੂੰ ਧੱਕੇ ਮਾਰ ਕੇ ਕੱਢ- ਕੱਢਿਆ ਵਾ ਘਰੋਂ। ਉਹ ਆਣ ਕੇ ਤੇ ਬੁੱਕੀ ਬੁੱਕੀ ਮੇਰੇ ਕੋਲ ਰੋਈ ਆ, ਤੇ ਮੈਂ ਕਿਹਾ ਤੂੰ ਕੀ ਲੈਣ ਗਈ ਹਾਂ? ਉਹ ਤੇ ਆਪਣੀ ਸਮਝਦੀ ਆ ਨਾ, ਉਹ ਤੇ ਨਹੀਂ ਨਾ ਤੇੜ ਸਮਝਦੀ। ਇਹਦੇ ਢਿੱਡ ਚੋਂ ਹੀ ਨਹੀਂ ਜਾਣ ਡੀਆਂ ਉਹ ਗੱਲਾਂ।
ਧੱਕੇ ਮਾਰੇ ਆ?
ਹੋਰ ਕੀ ਆ, ਉਹ ਰੋਈ ਆਣ ਕੇ ਮੇਰੇ ਕੋ, ਤੇ ਜੇ ਉਹਦੀ ਸੱਸ ਵੇਖ ਲੈਂਦੀ, ਮੁੰਡਾ ਵੇਖ ਲੈਂਦਾ ਵੀ ਕੀ ਅਭੀ, ਤੇ ਫੇਰ ਕੀ ਬਣਦਾ?
ਮੰਮੀ ਦਾ ਕਿਹੜਾ ਮੈਨੂੰ ਭੁਲੇਖਾ ਵਾ, ਹੁਣ ਮੈਂ ਵੀ ਤੁਹਾਨੂੰ ਪਤਾ ਸਿਆਣਾ ਹੋਇਆ ਵਾ। ਨਾਲੇ ਇਦਾਂ ਦੀਆਂ ਮੈਂ ਗੱਲਾਂ ਦੱਸਣ ਡਿਆ ਪਿਆ ਨਾ, ਰਿਸ਼ਤੇਦਾਰੀਆਂ 'ਚ ਨਾ ਦੂਰੀਆਂ ਪੈਂਦੀਆਂ ਵਾ।
ਆ ਤਾਂ ਚੱਲ ਆ ਲੈ ਪੁੱਤ ਫੋਨ, ਤੇ ਤੂੰ ਫੋਨ ਕਰ ਲਾ ਮੰਮੀ ਆਪਣੀ ਨੂੰ, ਤੇ ਮੈਂ ਰਸੋਈ ਦਾ ਵੇਖ ਲਾ ਚੰਗਾ ਕੰਮ।
ਚਲੋ ਠੀਕ ਹੈ।
ਚੱਲ ਮਨਾ ਉੱਠ ਤੇ ਚਾਹ ਤੇ ਘੁੱਟ ਬਣਾਵਾਂ ਤੇ ਪੀਵਾਂ, ਸਿਰ ਪੀੜ ਤੇ ਇੰਨੀ ਹੋਣ ਡਈ ਆ, ਇੱਕ ਉੱਤੋਂ ਗਰਮੀ ਬੜੀ ਆ, ਤੁਰ ਤੁਰ ਵੀ ਥੱਕ ਹੀ ਜਾਈਦਾ। ਲੈ ਭਾਬੀ ਦਾ ਫੋਨ ਆ ਗਿਆ ਈ ਓ, ਹੁਣ ਇਹਨੇ ਪਤਾ ਨਹੀਂ ਕੀ ਸੋਲੇ ਦੇਣੇ ਆ, ਮੈਨੂੰ ਕੋਈ ਸਮਝ ਨਹੀਂ ਆਉਣ ਡਈ। ਚੁੱਕ ਲਵਾਂ ਫੇਰ ਹੀ ਗੱਲ ਕਰਕੇ ਚਾਹ ਵੱਲ ਜਾਨੀ ਆ। ਹੈਲੋ।
ਹੈਲੋ।
ਹਾਂ ਪੁੱਤ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਮੇਰੇ ਪੁੱਤ ਦਾ?
ਵਧੀਆ, ਤੁਸੀਂ ਦੱਸੋ?
ਆਪਣਾ ਵੀ ਠੀਕ ਵਾ, ਕੀ ਕਰਨ ਡਿਆ ਵਾ?
ਕੁਛ ਨੀ ਕਰਨਾ ਕੀ ਆ, ਲੈਣ ਤੇ ਤੁਸੀਂ ਆਉਣ ਨੀ ਡੇ, ਇੱਥੇ ਮੈਂ ਵੀ ਬੋਰ ਹੋਣ ਡਿਆ ਵਾਂ।
ਪੁੱਤ ਲੈਣ ਤੇ ਤੈਨੂੰ ਮੈਂ ਆਉਣਾ ਸੀ ਤੇ ਮੈਂ ਠੀਕ ਨਹੀਂ ਸੀ, ਤੈਨੂੰ ਪਤਾ ਮੈਂ ਤੇ ਮਸਾਂ ਆਪ ਹੀ ਨਾ ਰੋਟੀ ਪਕਾ ਪਕੂ ਕੇ ਖਾਨੀ ਆ, ਤੇ ਜੇ ਤੂੰ ਇੱਥੇ ਹੁੰਦਾ ਤੇ ਮੈਨੂੰ ਤੇਰਾ ਫਿਕਰ ਰਹਿਣਾ ਸੀ ਵੀ ਮੇਰੇ ਪੁੱਤ ਨੇ ਸਕੂਲ ਵੀ ਜਾਣਾ ਵਾ ਤੇ ਰੋਟੀ ਖਾਣੀ ਆ, ਤੇ ਦਾਦੀ ਤੇਰੀ ਦਾ ਤੈਨੂੰ ਪਤਾ ਹੀ ਆ, ਉਹਨਾਂ ਤੇ ਮੈਨੂੰ ਨਹੀਂ ਕਿਤੇ ਪਾਣੀ ਦਾ ਘੁੱਟ ਪੁੱਛਿਆ ਤੇ ਤੈਨੂੰ ਉਹਨਾਂ ਰੋਟੀ ਪਾਣੀ ਕਿੱਥੋਂ ਦੇਣਾ ਸੀ। ਤੇ ਕੋਈ ਗੱਲ ਨਹੀਂ ਪੁੱਤ, ਜੀ ਤੇ ਮੇਰਾ ਵੀ ਨਹੀਂ ਲੱਗਣ ਡਿਆ ਤੇਰੇ ਤੋਂ ਬਿਨਾਂ, ਤੇ ਮੈਂ ਤੈਨੂੰ ਇੱਕ ਦੋ ਦਿਨ ਦੇ ਵਿੱਚ ਛੇਤੀ ਆ ਕੇ ਲੈ ਜਾਣਾ, ਤੇ ਏਡਾ ਉਧਰ ਨਾ ਮੇਰਾ ਪੁੱਤ ਤੂੰ।
ਉਹ ਮੰਮੀ ਜੀ ਦੋ ਦਿਨ ਦੀ ਗੱਲ ਵੱਖਰੀ ਆ, ਕਿੰਨੇ ਦਿਨ ਹੋ ਗਏ ਮੈਨੂੰ ਇੱਥੇ ਆਇਆਂ ਨੂੰ, ਮੇਰਾ ਸਕੂਲ ਦਾ ਕੰਮ ਵੀ ਪਿੱਛੇ ਪੈਣ ਡਿਆ ਵਾ।
ਕੋਈ ਨਹੀਂ ਪੁੱਤ, ਸਕੂਲ ਦਾ ਕੰਮ ਵਾ ਨਾ ਤੇ ਇੱਥੇ ਰਾਤ ਬਰਾਤੇ ਬਹਿ ਕੇ ਨਾ ਤੇ ਮੇਰਾ ਪੁੱਤ ਕਰ ਲਈ, ਨਾ ਹੋਊਗਾ ਨਾ ਤੇ ਆਪਣੇ ਕਿਸੇ ਨਾ ਦੋਸਤ ਨੂੰ ਦੇ ਦੀ, ਉਹ ਵਿੱਚੋਂ ਤੇਰੀਆਂ ਕਾਪੀਆਂ ਕੰਪਲੀਟ ਕਰ ਦੂਗਾ ਥੋੜੀਆਂ ਜਿਹੀਆਂ, ਤੇ ਕੋਈ ਨਹੀਂ ਤੂੰ ਫਿਕਰ ਨਾ ਕਰ। ਤੇ ਮਾਮੀ ਨੂੰ ਦੱਸੀ ਵੀ ਮੰਮੀ ਕਹਿੰਦੀ ਆ ਵੀ ਮੈਂ ਇੱਕ ਦੋ ਦਿਨ ਦੇ ਵਿੱਚ ਲੈਣ ਆਉਂਗਾ। ਤੇ ਮਾਮੇ ਤੇਰੇ ਦਾ ਫੋਨ ਆਇਆ ਵਾ?
ਮਾਮੇ ਦਾ ਆਇਆ ਸੀ ਫੋਨ। ਤੇ ਉਹ ਕਹਿੰਦੀ ਮੰਮੀ ਪਤਾ ਨੀ ਕਹਿਣ ਡੇ ਤਿੰਨਾਂ ਚੌਹਾਂ ਦਿਨਾਂ ਤੱਕ ਆਉਣਾ ਵਾ।
ਉਹਨੇ ਕਦੋਂ ਆਉਣਾ ਵਾ? ਆ ਤੇ ਚੱਲ ਕੋਈ ਨਹੀਂ, ਜੇ ਉਹਨੇ ਤਿੰਨਾਂ ਚੌਹਾਂ ਦਿਨਾਂ ਨੂੰ ਆਉਣਾ ਨਾ ਤੇ ਨਾਲੇ ਮੈਂ ਤੇਰੇ ਮਾਮੇ ਨੂੰ ਮਿਲ ਜੂੰਗੀ ਤੇ ਨਾਲੇ ਤੈਨੂੰ ਲੈ ਜੂੰਗੀ, ਤੇ ਜੇ ਨਾ ਹੋ ਨਾ ਤੇ ਤੇਰੇ ਮਾਮੇ ਨੂੰ ਕਹੂੰਗੀ ਵੀ ਉਹੀ ਤੈਨੂੰ ਛੱਡ ਜੂਗਾ।
ਜ਼ਿਆਦੇ ਦਿਨ ਨੀ ਪੈ ਜਾਣੇ ਆ, ਕੱਲ ਤੱਕ ਆ ਜਾਓ ਹਾਂ।
ਚੱਲ ਕੋਈ ਨਹੀਂ, ਫਿਰ ਮੈਂ ਵੇਹਨੀ ਆ, ਆ ਜਾਊਂਗੀ, ਤੈਨੂੰ ਮੈਂ ਲੈ ਜਾਊਂਗੀ, ਤੇ ਆਪੇ ਨਾ ਮੇਰਾ ਪੁੱਤ ਆਵੀਂ ਤੇ ਰੋਟੀ ਪਾਣੀ ਖਾ ਤੇ ਫਿਕਰ ਨਾ ਕਰੀ, ਤੇ ਮੈਂ ਠੀਕ ਹੋ ਜਾਣਾ ਵਾ, ਦਵਾਈ ਮੈਂ ਲਿਆਂਦੀ ਆ ਤੇ ਮੈਂ ਲੈ ਜਾਊਂਗੀ ਤੈਨੂੰ ਆ ਕੇ।
ਠੀਕ ਜੇ, ਲੈ ਜਾਇਓ ਚੇਤੇ ਨਾਲ ਫਿਰ।
ਪੁੱਤ ਇੰਨੀ ਜਿੱਦ ਕਿਉਂ ਕਰਨ ਡਿਆ ਵਾ ਤੂੰ? ਉਦੋਂ ਦੀ ਤੂੰ ਜਿੱਦ ਨਹੀਂ ਕੀਤੀ, ਅੱਜ ਤੂੰ ਜਿੱਦ ਕਰਕੇ ਬਹਿ ਗਿਆ ਵਾ। ਤੇਰੀ ਮਾਮੀ ਨੇ ਤੇ ਨਹੀਂ ਕਿਹਾ ਕੁਝ ਤੈਨੂੰ?
ਨਹੀਂ, ਕਿਸੇ ਨੇ ਵੀ ਨੀ ਕੁਛ ਕਿਹਾ, ਇੱਥੇ ਮੇਰਾ ਜੀਅ ਨੀ ਲੱਗਣ ਡਿਆ ਇਕੱਲੇ ਦਾ।
ਹਾਂ, ਚੱਲ ਕੋਈ ਗੱਲ ਨਹੀਂ, ਰੱਖ ਹੁਣ ਫੋਨ ਤੇ ਮੈਂ ਤੈਨੂੰ ਲੈ ਜਾਊਂਗੀ ਆ ਕੇ ਇੱਕ ਦੋ ਦਿਨ ਦੇ ਵਿੱਚ।
ਠੀਕ ਜੇ।
ਹਾਂ ਚੱਲ ਠੀਕ ਆ ਮੇਰਾ ਪੁੱਤ। ਇਹ ਨਾ ਮੈਨੂੰ ਪੱਕਾ ਪਤਾ ਵਾ ਇਹਦੀ ਮਾਮੀ ਨੇ ਨਾ ਕਿਤੇ ਦਬਕਾ ਮਾਰਤਾ ਹੋਣਾ ਵਾ ਤੇ ਤਾਈਓ ਹੀ ਮੁੰਡਾ ਏਦਾਂ ਕਰਨ ਡਿਆ, ਨਹੀਂ ਤੇ ਉਦੋਂ ਦਾ ਤੇ ਇਹਨੇ ਕਿਹਾ ਨਹੀਂ ਵੀ ਮੰਮੀ ਮੈਨੂੰ ਲੈ ਜਾਓ। ਜਦੋਂ ਸ ਮੈਂ ਲਾਉਣਾ ਕਿਤੇ ਫੋਨ ਤੇ ਮੰਨੂ ਨੇ ਆਖਣਾ ਇਹ ਖੇਡਣ ਗਿਆ ਵਾ, ਇਹ ਫਲਾਨੇ ਥਾਂ ਗਿਆ ਵਾ, ਅੱਜ ਕਿਉਂ ਇੰਨਾ ਉਤਰਨ ਡਿਆ ਵਾ। ਸੱਚੀ ਮੇਰਾ ਤੇ ਆਪ ਨਾ ਮੁੰਡੇ ਵੱਲ ਧਿਆਨ ਹੋ ਗਿਆ ਵਾ। ਚੱਲ ਮਨਾ ਛੱਡ, ਇੱਕ ਦੋ ਦਿਨ ਜਾ ਕੇ ਨਾ ਰਹਿ ਕੇ ਤੈਨੂੰ ਲੈ ਹੀ ਆਉਂਗੀ, ਆਪਣੇ ਘਰ ਹੀ ਬੱਚਾ ਚੰਗਾ ਮਾਂ ਦੇ ਅੱਖਾਂ ਦੇ ਸਾਹਮਣੇ। ਚੱਲ ਚਾਹ ਬਣਾਉਣਾ ਘੁੱਟ ਘੁੱਟ।
ਇਹ ਤੇ ਗੱਲ ਬਹੁਤ ਮਾੜੀ ਆ। ਇਹ ਰਾਜ ਦੀ ਕਿੱਡੀ ਕੁ ਸਿਆਣਪ ਆ ਵੀ ਉਹਨੂੰ ਵਿਚਾਰੀ ਨੂੰ ਧੱਕੇ ਮਾਰੇ ਆ। ਇਹ ਇਹ ਦੱਸ ਵੀ ਉਹਦਾ ਕਿਹੜੇ ਯੁੱਗ ਭਲਾ ਹੋਣਾ ਵਾ? ਲੋਕੀ ਧੀਆਂ ਦਾ ਲਾਡ ਪਿਆਰ ਕਰਦੇ ਕਿ ਉਹਨੂੰ ਉਹਨਾਂ ਧੱਕੇ ਮਾਰ ਕੇ ਘਰੋਂ ਬਾਹਰ ਕੱਢਦੇ ਆ।
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਆ, ਜੇ ਮੈਂ ਗੱਲ ਉਹ ਤੁਹਾਨੂੰ ਦੱਸੀ ਨਾ, ਤੁਹਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਣੀ ਆ।